ਸੋ ਮੈਂ ਤੁਹਾਨੂੰ ਬਾਹਲੇ ਚਿਰ ਦਾ ਪਿੱਟਦਾ ਆਉਣਾ, ਮੈਂ ਤੁਹਾਡਾ ਧੋਬੀ ਦੇ ਕੁੱਤੇ ਵਾਲੀ ਹੋਣੀ ਨਾ ਘਰ ਦੇ ਨਾ ਘਾਟ ਦੇ। ਉਧਰੋਂ ਛਿੱਤਰ ਪੈਣਗੇ, ਇਧਰੋਂ ਵੇਚੀ ਬੈਠੇ ਹੋਗੇ। ਹੁਣ ਹੋ ਗਈ ਨਾ, ਇਧਰੋਂ 50-50 ਲੱਖ ਲਾਏ ਗਏ ਆ, ਹਲੇ ਤਾਂ ਹੋਰ ਦੇਖੀ ਆਉਂਦੇ। ਹਲੇ 32 33 ਕੀ ਹੈ, ਤੂੰ ਦੇਖੀ ਜੇ 32 3300 ਆਊਗਾ ਇਕੱਲੇ ਅਮਰੀਕਾ ਤੋਂ ਹੀ। ਕੈਨੇਡਾ ਵੀ ਪੈਣਗੇ ਮਗਰ, ਆਸਟ੍ਰੇਲੀਆ ਵੀ ਮਗਰ ਪਊ, ਨਿਊਜ਼ੀਲੈਂਡ ਵੀ ਮਗਰ ਪਊ, ਜਰਮਨ ਵੀ ਮਗਰ ਪਊ, ਯੂਰਪ ਮਗਰ ਪਊਗਾ, ਸਭ ਤੁਹਾਡੇ ਮਗਰ ਪੈਣਗੇ। ਸੋ ਰੱਬ ਦਾ ਵਾਸਤਾ, ਤੁਹਾਨੂੰ ਬੇਨਤੀ ਆ। ਬਾਹਲੇ ਬੰਦੇ ਕਹਿੰਦੇ ਕੰਮ ਕੀ ਕਰਗੇ? ਖੇਤੀ ਕਰ ਲਓ ਕੱਲੀ। ਧਰਤੀ ਘਟੀ ਜਾਂਦੀ ਹੈ। ਵੱਡੇ ਵੱਡੇ ਬੁੱਧੀਜੀਵੀ ਵਿਦਵਾਨ ਬੰਦੇ, ਜਿਹੜੇ ਚਿੰਤਤ ਬੰਦੇ ਨੇ, ਚਿੰਤਕ ਬੰਦੇ ਨੇ, ਜਿਹੜੇ ਚਿੰਤਾ ਕਰਦੇ ਆ, ਫਿਕਰ ਕਰਦੇ ਆ, ਉਹ ਕਹਿੰਦੇ 2050-60 ਤੱਕ ਜਾਂਦਿਆਂ 70% ਧਰਤੀ ਕੰਕਰੀਟ ਦੇ ਜੰਗਲ ਨੇ ਦੱਬ ਲੈਣੀ। ਕੰਕਰੀਟ ਤੋਂ ਭਾਵ ਪਤਾ ਕਿ ਵੱਡੀਆਂ ਵੱਡੀਆਂ ਬਿਲਡਿੰਗਾਂ, ਉਹ ਜਿਹੜੇ ਤਾਂਹ ਨੂੰ ਫਲੈਟ 'ਚ ਖੜੇ ਕਰਤੇ, ਕੁੱਕੜਾਂ ਦੇ ਖੁੱਡੇ ਬਣਾਤੇ, ਉਹਨੇ ਦੱਬ ਲੈਣੀ ਹੈ, ਸੜਕਾਂ ਨੇ ਦੱਬ ਲੈਣੀ ਹੈ। ਪਾਪੂਲੇਸ਼ਨ, ਆਬਾਦੀ ਨੇ ਵਧਣਾ, ਜ਼ਮੀਨ ਨੇ ਘਟਣਾ ਤੇ ਆਉਣ ਵਾਲੇ ਸਮੇਂ 'ਚ ਭੋਜਨ ਦਾ ਸੰਕਟ ਖੜਾ ਹੋਣਾ ਬਹੁਤ ਵੱਡਾ। ਖੇਤੀ ਤੇ ਆ ਜਾਓ, ਕੱਲੀ ਖੇਤੀ ਕਰ ਲਓ, ਖਰਚੇ ਘਟਾ ਲਓ, ਖੇਤੀ ਤੇ ਆ ਜਾਓ, ਜ਼ਿੰਦਗੀ ਪੂਰੀ ਸੌਖੀ ਹੈ। ਸਾਡੇ ਬਜ਼ੁਰਗ ਕੀ ਕਰਦੇ ਸੀ? ਚਾਰ ਚਾਰ ਪੰਜ ਪੰਜ ਭਰਾ ਹੁੰਦੇ ਸੀ, ਸਾਦੀ ਜ਼ਿੰਦਗੀ ਸੀ, ਫਿੱਡੇ ਜੋੜੇ, ਟਾਕੀਆਂ ਵਾਲੇ ਲੀੜੇ, ਖਾਣਾ ਪੂਣਾ ਪੀਣਾ ਪੂਰਾ ਐ ਸਾਡਾ ਉਹਨਾਂ ਦਾ ਟੌਪ ਦਾ ਹੁੰਦਾ ਸੀ। ਘਰੇ ਦੁੱਧ, ਦਹੀਂ, ਘਿਓ, ਮੱਖਣੀ, ਲੱਸੀਆਂ। ਹੁਣ ਪੀਜ਼ਾ, ਬਰਗਰ, ਨੂਡਲ, ਲੇਜ, ਕੁਰਕੁਰੇ, ਸਮੋਸੇ, ਗੋਲ ਗੱਪੇ, ਬੇਹਾ ਤੇਹਾ ਫਾਸਟ ਫੂਡ ਮੈਦੇ ਵਾਲਾ, ਬਿਮਾਰੀਆਂ ਲੱਗੀ ਜਾਂਦੀਆਂ, ਜਵਾਕ ਜੰਮਣੋਂ ਹਟ ਗਏ, ਕਿਸੇ ਨੂੰ ਕੈਂਸਰ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ। ਆ ਬਾਹਲੇ ਤਾਂ ਜਿਹੜੇ ਮਾੜੇ ਮੋਟੇ ਦੇ ਕੋਲ ਚਾਰ ਛੱਲੜ ਆ, ਉਹਨਾਂ ਨੇ ਜਨਾਨੀਆਂ ਰੋਟੀਆਂ ਲਾਹੁਣੋਂ ਹਟ ਗਈਆਂ। ਉਹ ਸਾਰੇ ਰੈਸਟੋਰੈਂਟ 'ਚ ਖਾਂਦੇ ਆ ਜਾ ਕੇ। ਪਤਾ ਨਹੀਂ ਉੱਥੇ ਨਕਲੀ ਪਨੀਰ ਆ, ਨਕਲੀ ਉੱਥੇ ਦੁੱਧ ਆ, ਪਤਾ ਨਹੀਂ ਕੀ ਮਿਲਾਵਟਾਂ ਵਾਲਾ ਖਾਈ ਜਾਂਦੇ ਹੋ। ਘਰ ਨੂੰ ਪਰਤਿਓ, ਘਰ ਨੂੰ, ਚੰਗੇ ਰਹਿਣਾ। ਕੁਦਰਤ ਨਾਲ ਜੁੜ ਜਾਓ, ਆਪਣੇ ਮੂਲ ਨਾਲ ਜੁੜ ਜਾਓ ਜੇ ਸੌਖੇ ਰਹਿਣਾ। ਗੁਰਬਾਣੀ ਨਾਲ ਜੁੜ ਜਾਓ, ਗੁਰਬਾਣੀ ਜੀਵਨ ਜਾਂਚ ਸਿਖਾਉਂਦੀ ਹੈ। ਸਮਝੋ ਕਿ ਵਾਰ-ਵਾਰ ਗੁਰਬਾਣੀ, ਸਾਡੇ ਗੁਰੂਆਂ ਨੇ ਸਾਨੂੰ ਜੀਵਨ ਜ਼ਿੰਦਗੀ ਜਿਉਣੀ ਕਿਵੇਂ ਆ, ਸਮਾਜ 'ਚ ਵਿਚਰਨਾ ਕਿਵੇਂ ਆ, ਸਾਨੂੰ ਦੱਸਿਆ ਸਿਖਾਇਆ ਯਾਰ। ਉਸਦੇ ਅਮਲ ਹੈ ਨਹੀਂ, ਕੱਲਾ ਬਸ ਵਾਹਿਗੁਰੂ ਸਤਨਾਮ ਵਾਹਿਗੁਰੂ ਕਰਕੇ, ਅਰਦਾਸ ਕਰਕੇ, ਚਲੋ ਜੀ ਬਾਬਾ ਜੀ ਮੁੰਡਾ ਕੈਨੇਡਾ ਭੇਜ ਦਿਓ, ਬਾਬਾ ਜੀ ਮੁੰਡਾ ਅਮਰੀਕਾ ਭੇਜ ਦਿਓ। ਹੁਣ ਅੜੀਸਰ ਕਿਵੇਂ ਆ? ਹੁਣ ਕਈ ਇਹਨੂੰ ਨਾ ਮੇਰੀ ਗੱਲ ਨੂੰ ਮੁੱਦਾ ਬਣਾ ਲੈਣ। ਅੜੀਸਰ ਗੁਰਦੁਆਰਾ ਇੱਥੇ ਹੰਡਿਆਏ ਕੋਲੇ, ਲੋਕਾਂ ਨੇ ਲੈ ਤੇਰੇ ਦੀ ਦੇ ਤੇਰੀ ਜਿਉਂ ਦੱਬਿਆ ਕੰਮ, ਜਹਾਜ਼ ਚੜ੍ਹਾਈ ਗਏ। ਐਡੇ ਜਹਾਜ਼ ਲੈ ਲਿਆ ਕਰਨ ਉਹ ਲੋਹੇ ਦੇ, ਪਤਾ ਨਹੀਂ ਕਾਹ ਦੇ, ਜਹਾਜ਼ ਚੜ੍ਹਾਈ ਗਏ ਗੁਰਦੁਆਰੇ। ਕਹਿੰਦੇ ਬਾਬਾ ਕਹਿੰਦੇ ਅੜੀਆਂ ਭੰਨਦਾ, ਅੜੇ ਹੋਏ ਕੰਮ ਕੱਢਦਾ। ਉਹ ਸਾਨੂੰ ਐਂ ਨਹੀਂ ਪਤਾ ਇਤਿਹਾਸ ਕੀ ਹੈ। ਗੁਰੂਆਂ ਦੇ ਘੋੜੇ ਅੜੀ ਕਰ ਗਏ ਸੀਗੇ ਤਮਾਕੂ 'ਚ ਵੜਨ ਤੋਂ, ਇਹਨਾਂ ਨੇ ਹੋਰ ਹੀ ਅੜੀਆਂ ਭੰਨਣ ਲੱਗ ਗਏ ਇਹ।
ਹੁਣ ਉੱਥੇ ਉਹ ਇੰਨਾ ਇਕੱਠ ਹੋਇਆ ਕਿ ਟੈਂਪੂ ਜੇ ਤਿੰਨ ਪਹੀਏ ਭੂੰਡ ਜੇ ਭਰੇ ਜਾਂਦੇ ਹੁੰਦੇ ਸੀਗੇ, ਗੱਡੀਆਂ ਭਰੀਆਂ ਜਾਂਦੀਆਂ ਹੁੰਦੀਆਂ ਸੀ, ਬੱਸਾਂ ਤੇ ਇੰਨੀ ਭੀੜ ਹੁੰਦੀ ਸੀ। ਹੁਣ ਉੱਥੇ ਲੱਭਦੇ ਨਹੀਂ ਕੋਈ। ਹੁਣ ਕਿੱਧਰ ਗਿਆ ਕੰਮ? ਭੇਡ ਚਾਲ ਹੈ, ਜਿੱਧਰ ਨੂੰ ਹੋ ਜਾਂਦਾ ਦੇਖੋ ਦੇਖ ਰੀਸੋ ਰੀਸ ਦੱਬੀ ਤੁਰੇ ਫਿਰਦੇ ਆ ਕੰਮ।